ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ ਘਰ ਬਾਰ੍ਹਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਬੰਦਨਾ ਹਰਿ ਬੰਦਨਾ ਗੁਣ ਗਾਵੋ ਗੋਪਾਲ ਰਾਏ। ਬੰਦਨਾ ਹਰਿ ਬੰਦਨਾ ਗੁਣ ਗਾਵੋ ਗੋਪਾਲ ਰਾਏ। ਰਹਾਉ। ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰਿ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰਿ ਰੰਗੇ। ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨਾ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਏ। ਨਾਨਕ ਉਧਰੇ ਪ੍ਰਭ ਸਰਨਾਈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਏ। ਨਾਨਕ ਉਧਰੇ ਪ੍ਰਭ ਸਰਨਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਧਨਾਸਰੀ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 683 ਅਤੇ 84 ਤੇ ਸੁਭਾਏਵਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉੱਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਧਨਾਸਰੀ ਮਹੱਲਾ ਪੰਜਵਾਂ, ਘਰ 12ਵਾਂ। ਇਹ ਪਾਵਨ ਸ਼ਬਦ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਰਾਗ ਧਨਾਸਰੀ ਦੇ ਅੰਦਰ ਅਤੇ 12ਵੇਂ ਘਰ ਵਿੱਚ ਇਸ ਸ਼ਬਦ ਨੂੰ ਗਾਣ ਦੀ ਹਦਾਇਤ ਦਿੱਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦਿ, ਉਹ ਪ੍ਰਮਾਤਮਾ ਇੱਕ ਹੈ, ਉਹੀ ਪੈਦਾ ਕਰਨ ਵਾਲਾ, ਪਾਲਣ ਵਾਲਾ, ਸਮੇਟਣ ਵਾਲਾ। ਉਹਦੀ ਇਹ ਕਾਰ ਜਿਹੜੀ ਹੈ ਉਹ ਨਿਰੰਤਰ ਚੱਲ ਰਹੀ ਹੈ ਔਰ ਐਸੇ ਪ੍ਰਮਾਤਮਾ ਦੀ ਪ੍ਰਾਪਤੀ ਸਤਿਗੁਰ ਪ੍ਰਸਾਦ, ਗੁਰੂ ਦੀ ਕਿਰਪਾ ਸਦਕਾ ਹੁੰਦੀ ਹੈ। ਬੰਦਨਾ ਹਰਿ ਬੰਦਨਾ ਗੁਣ ਗਾਵੋ ਗੋਪਾਲ ਰਾਏ। ਹੇ ਭਾਈ, ਤੂੰ ਸੰਸਾਰ ਤੇ ਆਇਆ, ਉਸ ਮਾਲਕ ਨੇ ਤੇਰੇ ਤੇ ਤਰਸ ਕੀਤਾ, ਰਹਿਮ ਕੀਤਾ, ਤੈਨੂੰ ਇਹ ਸੋਹਣਾ ਜੀਵਨ ਦਿੱਤਾ। ਫਿਰ ਇੱਕ ਕੰਮ ਕਰਿਆ ਕਰ, ਉੱਠਦੇ ਬਹਿੰਦੇ ਸੌਂਦੇ ਜਾਗਦੇ ਉਸ ਪ੍ਰਭੂ ਪਰਮਾਤਮਾ ਨੂੰ ਸਦਾ ਨਮਸਕਾਰ ਕਰਿਆ ਕਰ, ਉਸੇ ਪ੍ਰਭੂ ਪਰਮਾਤਮਾ ਦੇ ਗੁਣ ਗਾਇਆ ਕਰ ਜਿਸ ਪਰਮਾਤਮਾ ਨੇ ਤੈਨੂੰ ਸੋਹਣਾ ਜੀਵਨ ਦਿੱਤਾ, ਜੀਵਨ ਨੂੰ ਚਲਾਉਣ ਵਾਸਤੇ ਤੇਰੀ ਖੁਰਾਕ ਦਾ, ਤੇਰੀ ਪੁਸ਼ਾਕ ਦਾ ਪ੍ਰਬੰਧ ਕੀਤਾ। ਆਪਾਂ ਇੱਕ ਬਚਨ ਪੜ੍ਹਦੇ ਹਾਂ ਨਾ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਨ, ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਤੂੰ ਸੱਚਮੁੱਚ ਜੇ ਨਮਸਕਾਰ ਕਰਨੀ ਤਾਂ ਫਿਰ ਉਸੇ ਮਾਲਕ ਨੂੰ ਕਰਿਆ ਕਰ ਜਿਸ ਮਾਲਕ ਨੇ ਤੇਰੇ ਤੇ ਏਡਾ ਵੱਡਾ ਪਰਉਪਕਾਰ ਕੀਤਾ। ਜੇ ਗੁਣ ਗਾਣੇ ਤਾਂ ਵੀ ਉਸੇ ਪ੍ਰਭੂ ਪਰਮਾਤਮਾ ਦੇ ਗੁਣ ਗਾਇਆ ਕਰ, ਕਿਤੇ ਗੁਣ ਗਾਉਂਦਿਆਂ ਗਾਉਂਦਿਆਂ ਤੂੰ ਵੀ ਗੁਣਵਾਨ ਹੋ ਜਾ। ਮੈਨੂੰ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਚੋਂ ਇੱਕ ਪੱਦਾ ਚੇਤੇ ਆ ਗਿਆ। ਕਹਿੰਦੇ ਗੌਰ ਕਰ ਉਸ ਮਾਲਕ ਦੇ ਤੇਰੇ ਤੇ ਕਿੱਡੇ ਵੱਡੇ ਪਰਉਪਕਾਰ ਨੇ। ਮਹਾਰਾਜ ਕਹਿੰਦੇ ਰਮਈਆ ਕੇ ਗੁਣ ਚੇਤ ਪਰਾਨੀ। ਉਹ ਭਲਿਆ, ਉਸ ਪ੍ਰਭੂ ਪਰਮਾਤਮਾ ਦੇ ਗੁਣ ਚੇਤੇ ਕਰਿਆ ਕਰ। ਕਿਉਂ? ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਤੂੰ ਆਪਣਾ ਮੂਲ ਤਾਂ ਦੇਖ, ਤੇਰਾ ਵਜੂਦ ਕੀ ਸੀ ਤੇ ਤੈਨੂੰ ਦ੍ਰਿਸ਼ਟਮਾਨ ਰੂਪ ਦੇ ਕੇ ਸੰਸਾਰ ਤੇ ਭੇਜ ਦਿੱਤਾ। ਉਸ ਪਰਮਾਤਮਾ ਦਾ ਪਹਿਲਾ ਇਹ ਪਰਉਪਕਾਰ ਚੇਤੇ ਕਰਕੇ ਉਹਦੇ ਗੁਣ ਗਾਇਆ ਕਰ। ਗੁਣ ਗਾਵੋ ਗੋਪਾਲ ਰਾਏ।
ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਤੂੰ ਕੀ ਸੈਂ ਤੇ ਕਿੰਨਾ ਸੋਹਣਾ ਰੂਪ ਦੇ ਕੇ ਤੈਨੂੰ ਸੰਸਾਰ ਤੇ ਭੇਜ ਦਿੱਤਾ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੇ ਜਿਨੇ ਉਬਾਰਿਆ। ਜਿਸ ਪ੍ਰਭੂ ਪਰਮਾਤਮਾ ਨੇ ਤੈਨੂੰ ਸਾਜਿਆ, ਸਵਾਰਿਆ, ਸ਼ਿੰਗਾਰਿਆ, ਜਿਸ ਨੇ ਮਾਂ ਦੀ ਗਰਭ ਵਿੱਚ ਵੀ ਤੇਰੀ ਰੱਖਿਆ ਕੀਤੀ, ਭਲਿਆ ਤੂੰ ਕਿੰਨੇ ਦੁਨੀਆ ਦੇ ਗੁਣ ਗਾਨਾ, ਕਿਤੇ ਉਹਦੇ ਗੁਣ ਵੀ ਗਾਇਆ ਕਰ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੇ ਜਿਨੇ ਉਬਾਰਿਆ, ਬਾਰ ਵਿਵਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਕਹਿਣ ਲੱਗੇ, ਦੇਖ, ਜਦੋਂ ਤੈਨੂੰ ਆਪਣੀ ਖੁਰਾਕ ਦਾ ਪਤਾ ਹੀ ਕੁਝ ਨਹੀਂ ਸੀ, ਤੈਨੂੰ ਕੋਈ ਹੋਸ਼ ਨਹੀਂ ਸੀ, ਤੈਨੂੰ ਕੋਈ ਪਤਾ ਨਹੀਂ ਸੀ, ਉਸ ਮਾਲਕ ਨੇ ਤੈਨੂੰ ਜਨਮ ਦੇਣ ਤੋਂ ਪਹਿਲਾਂ ਤੇਰੀ ਖੁਰਾਕ ਦਾ ਪ੍ਰਬੰਧ ਕਰ ਦਿੱਤਾ। ਬਾਲ ਅਵਸਥਾ ਵਿੱਚ ਸੈਂ, ਤੈਨੂੰ ਕੋਈ ਪਤਾ ਨਹੀਂ ਸੀ ਕੀ ਖਾਣਾ, ਕੀ ਨਹੀਂ ਖਾਣਾ, ਤੇ ਤੇਰੇ ਵਾਸਤੇ ਮਾਂ ਦਾ ਦੁੱਧ ਖੁਰਾਕ ਦੇ ਰੂਪ ਵਿੱਚ ਪੈਦਾ ਕਰ ਦਿੱਤਾ। ਬਾਲ ਅਵਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਜਵਾਨੀ ਦਾ ਸਮਾਂ ਆਇਆ, ਤੈਨੂੰ ਮਾਲਕ ਨੇ ਸੋਝੀ ਦੇ ਦਿੱਤੀ, ਤੈਨੂੰ ਚੰਗੇ ਮਾੜੇ ਦੀ ਪਹਿਚਾਣ ਦੇ ਦਿੱਤੀ। ਮੇਰੇ ਵਾਸਤੇ ਕੀ ਚੰਗਾ, ਕੀ ਮਾੜਾ, ਤੂੰ ਉਹਦੇ ਗੁਣ ਕਿਉਂ ਨਹੀਂ ਗਾਉਂਦਾ? ਬਿਰਧ ਭਇਆ ਊਪਰ ਸਾਕ ਸੈਨ, ਮੁਖ ਅਪਿਆਉ ਬੈਠ ਕੋ ਦੇਨ। ਬਿਰਧ ਅਵਸਥਾ ਵਿੱਚ ਪੁੱਜਿਆ, ਤੇਰੇ ਆਲੇ ਦੁਆਲੇ ਸਾਕ ਸੰਬੰਧੀ ਪੈਦਾ ਕਰ ਦਿੱਤੇ, ਜਿਹੜੇ ਤੇਰੀ ਸੰਭਾਲ ਕਰ ਸਕਣ, ਤੇਰੀ ਸੇਵਾ ਕਰ ਸਕਣ। ਪਰ ਸਤਿਗੁਰ ਕਹਿਣ ਲੱਗੇ, ਸਤਿਗੁਰੂ, ਇਹ ਤੇਰੇ ਪਰਉਪਕਾਰਾਂ ਨੂੰ ਭੁੱਲ ਗਿਆ ਈ, ਲੈ ਮੈਂ ਹੀ ਇਹਦੇ ਨਾਲ ਖੜਾ ਹੋ ਕੇ ਤੇ ਇਹਦੀ ਅਰਦਾਸ ਕਰਨਾ। ਦੇਖਿਓ ਗੁਰਬਾਣੀ ਦੀ ਵਿਸ਼ੇਸ਼ਤਾ, ਸਾਧ ਸੰਗਤ ਕੱਲ੍ਹ ਵੀ ਜ਼ਿਕਰ ਕੀਤਾ ਸੀ। ਪੂਰੇ ਸ਼ਬਦ ਦੇ ਵਿੱਚ ਸਤਿਗੁਰ ਝੰਜੋੜਦੇ ਨੇ ਮਨੁੱਖ ਨੂੰ, ਜਗਾਉਂਦੇ ਨੇ ਤੇ ਅਖੀਰ ਵਿੱਚ ਤਰਸ ਕਰਕੇ ਆਪ ਹੀ ਅਰਦਾਸ ਕਰ ਦਿੰਦੇ। ਮਹਾਰਾਜ ਕਹਿੰਦੇ, ਇਹ ਨਿਰਗੁਣ ਗੁਣ ਕਛੂ ਨਾ ਬੂਝੈ। ਤਾਂ ਹੀ ਕਹਿਣਾ ਸਾਧ ਸੰਗਤ, ਕਿੰਨਾ ਆਪਾਂ ਪਾਠ ਕਰਦੇ ਆ ਨਾ, ਜਦੋਂ ਬਾਣੀ ਦੀ ਵਿਚਾਰ ਹੁੰਦੀ ਨਾ, ਇੱਕ ਵੱਖਰਾ ਰਸ ਭਰਦਾ ਜਾਂਦਾ। ਕਿੰਨੀ ਵਾਰ ਇਹ ਪੱਦਾ ਤੁਸੀਂ ਪੜ੍ਹਿਆ ਹੋਵੇਗਾ, ਸੁਣਿਆ ਹੋਵੇਗਾ ਨਾ, ਜਿਵੇਂ ਜਿਵੇਂ ਫਿਰ ਸਮਝ ਆਂਦੀ ਨਾ ਤੇ ਆਪਣੇ ਆਪ ਮਨ ਜੁੜਨਾ ਸ਼ੁਰੂ ਹੋ ਜਾਂਦਾ। ਮਹਾਰਾਜ ਕਹਿੰਦੇ, ਇਹ ਨਿਰਗੁਣ ਗੁਣ ਕਛੂ ਨਾ ਬੂਝੈ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਹੇ ਪ੍ਰਭੂ, ਇਹ ਨਿਰਗੁਣਿਆਰਾ ਤੇਰੇ ਪਰਉਪਕਾਰਾਂ ਨੂੰ ਕਿੱਥੇ ਬੁੱਝਦਾ ਹੈ? ਇਹ ਤੇ ਸੰਸਾਰ ਤੇ ਆ ਕੇ ਤੈਨੂੰ ਭੁੱਲ ਕੇ ਬਹਿ ਗਿਆ। ਇਹ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲਿਓ ਤਉ ਨਾਨਕ ਸੀਜੈ। ਮਾਲਕਾ ਇਹਨੂੰ ਬਖਸ਼ ਦੇ, ਕਿਉਂਕਿ ਭੁੱਲਣ ਹਾਰ ਹੈ ਨਾ, ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ। ਮਾਲਕਾ ਤੂੰ ਹੀ ਰਹਿਮ ਕਰ ਤਾਂ ਕਿ ਇਹ ਤੈਨੂੰ ਨਮਸਕਾਰ ਕਰੇ ਤੇ ਤੇਰੇ ਗੁਣ ਗਾਏ। ਬੰਦਨਾ ਹਰਿ ਬੰਦਨਾ ਗੁਣ ਗਾਵੋ ਗੋਪਾਲ ਰਾਏ। ਰਹਾਉ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਜਿਸ ਮਨੁੱਖ ਨੂੰ ਵੱਡੇ ਭਾਗਾਂ ਦੇ ਨਾਲ ਗੁਰੂ ਦੀ ਪ੍ਰਾਪਤੀ ਹੋ ਜਾਏ, ਵੱਡੇ ਭਾਗਾਂ ਦੇ ਨਾਲ ਗੁਰੂ ਨਾਲ ਮਿਲਾਪ ਹੋ ਜਾਏ, ਉਹਦੇ ਤੇ ਕੀ ਬਖਸ਼ਿਸ਼ ਹੁੰਦੀ ਹੈ? ਮਹਾਰਾਜ ਕਹਿੰਦੇ, ਕੋਟ ਅਪਰਾਧ ਮਿਟੇ ਹਰ ਸੇਵਾ। ਜਦੋਂ ਫਿਰ ਉਸ ਪ੍ਰਭੂ ਪਰਮਾਤਮਾ ਦੀ ਸੇਵਾ ਭਗਤੀ ਵਿੱਚ ਲੱਗ ਜਾਂਦਾ, ਉਹਦੇ ਫਿਰ ਕਰੋੜਾਂ ਪਾਪਾਂ ਦਾ ਨਾਸ ਹੋ ਜਾਂਦਾ। ਇੱਕ ਖਿੰਨ ਵਿੱਚ ਸਾਰੇ ਪਾਪ ਉਤਰ ਜਾਂਦੇ ਨੇ। ਇੱਕ ਛੋਟੀ ਜਿਹੀ ਐਗਜ਼ਾਮਪਲ ਤੁਸੀਂ ਦੇਖੋ, ਸਦੀਆਂ ਦਾ ਹਨੇਰਾ ਹੋਵੇ ਨਾ, ਕਿਤੇ ਮਕਾਨ ਬੰਦ ਹੋਵੇ, ਤੇ ਉਸ ਹਨੇਰੇ ਨੂੰ ਦੂਰ ਕਰਨ ਵਾਸਤੇ ਸਦੀਆਂ ਦਾ ਚਾਨਣ ਨਹੀਂ ਚਾਹੀਦਾ, ਬਸ ਲਾਈਟ ਦਾ ਪ੍ਰਬੰਧ ਕਰਨ ਦੀ ਲੋੜ ਹੈ। ਸਕਿੰਟਾਂ ਦੇ ਵਿੱਚ ਹੀ ਉਹ ਹਨੇਰਾ ਦੂਰ ਹੋ ਜਾਂਦਾ। ਨੋਟ ਕਰਿਓ, ਬਹੁਤ ਸਾਰਾ ਰੂੰ ਹੋਵੇ ਤੇ ਉਹਨੂੰ ਅੱਗ ਲਾਉਣ ਵਾਸਤੇ ਬਹੁਤ ਸਾਰੀ ਅੱਗ ਦੀ ਲੋੜ ਨਹੀਂ ਪੈਂਦੀ, ਬਸ ਮਾੜੀ ਜਿਹੀ ਚੰਗਿਆੜੀ ਦੀ ਲੋੜ ਹੈ। ਮਹਾਰਾਜ ਕਹਿੰਦੇ, ਤੇਰੇ ਕਰੋੜਾਂ ਪਾਪ ਹੋਣ, ਬਸ ਇੱਕ ਛਿੰਨ ਜਿੰਨੀ ਉਹਦੀ ਰਹਿਮਤ ਦੀ ਲੋੜ ਹੈ, ਉਹ ਸਾਰੇ ਪਾਪਾਂ ਦਾ ਨਾਸ ਕਰਕੇ ਰੱਖ ਦੇਗੀ। ਕੋਟ ਅਪਰਾਧ ਮਿਟੇ ਹਰ ਸੇਵਾ, ਚਰਨ ਕਮਲ ਜਾਂ ਕਾ ਮਨ ਰਾਪੈ। ਜਿਸ ਮਨੁੱਖ ਦਾ ਉਸ ਪ੍ਰਭੂ ਪਰਮਾਤਮਾ ਦੇ ਸੋਹਣੇ ਚਰਨਾਂ ਕਮਲਾਂ ਦੇ ਨਾਲ ਮਨ ਰੰਗਿਆ ਜਾਏ, ਸੋਗ ਅਗਨ ਤਿਸ ਜਨ ਨਾ ਵਿਆਪੈ। ਉਸ ਮਨੁੱਖ ਉੱਤੇ ਫਿਰ ਕੋਈ ਸੋਗ, ਕੋਈ ਚਿੰਤਾ, ਕੋਈ ਜਿਹੜੀ ਅਸਰ ਨਹੀਂ ਕਰਦੀ। ਉਹਦੇ ਤੇ ਇਹ ਚੀਜ਼ਾਂ ਵਿਆਪਦੀਆਂ ਨਹੀਂ ਆ। ਉਹ ਝੋਰੇ ਵਿੱਚ ਨਹੀਂ ਰਹਿੰਦਾ, ਉਹ ਸਦਾ ਆਜ਼ਾਦ ਹਸਤੀ ਦਾ ਮਾਲਕ ਬਣ ਜਾਂਦਾ। ਉਹਦਾ ਚਿਹਰਾ ਖਿੜਿਆ ਰਹਿੰਦਾ, ਉਹ ਖੁਸ਼ੀ ਵਿੱਚ ਰਹਿੰਦਾ, ਜਿਹਦੇ ਤੇ ਉਸ ਮਾਲਕ ਦੀ ਕਿਰਪਾ ਹੋ ਜਾਂਦੀ। ਸਾਗਰ ਤਰਿਆ ਸਾਧੂ ਸੰਗੇ। ਉਹ ਭਲਿਆ, ਤੂੰ ਇਸ ਸੰਸਾਰ ਸਾਗਰ ਤੋਂ ਤਰਨ ਵਾਸਤੇ ਆਇਆ ਤੇ ਇੱਕ ਕੰਮ ਕਰ, ਗੁਰੂ ਦੀ ਸੰਗਤ ਕਰਿਆ ਕਰ। ਤੇ ਜਿਹੜੇ ਜਿਹੜੇ ਗੁਰੂ ਦੀ ਸੰਗਤ ਕਰਦੇ ਨੇ, ਮਹਾਰਾਜ ਕਹਿੰਦੇ ਉਹ ਸੰਸਾਰ ਸਾਗਰ ਤੋਂ ਤਰ ਜਾਂਦੇ ਨੇ। ਸਾਗਰ ਤਰਿਆ ਸਾਧੂ ਸੰਗੇ, ਤਾਂ ਫਿਰ ਇੱਕ ਕੰਮ ਕਰਿਆ ਕਰ, ਨਿਰਭਉ ਨਾਮ ਜਪੋ ਹਰ ਰੰਗੇ। ਉਹ ਨਿਰਭਉ ਪਰਮਾਤਮਾ ਜਿਹੜਾ ਕਿਸੇ ਤੋਂ ਡਰਦਾ ਨਹੀਂ, ਉਹਦਾ ਪਿਆਰ ਵਿੱਚ ਭਿੱਜ ਕੇ ਨਾਮ ਜਪਿਆ ਕਰ। ਪਰ ਧਨ ਦੋਖ ਕਿਛ ਪਾਪ ਨਾ ਫੇੜੇ। ਫਿਰ ਕੀ ਹੋਏਗਾ? ਕਹਿੰਦੇ ਪਰਾਏ ਧਨ ਕਰਕੇ, ਕਹਿੰਦੇ ਕਿਸੇ ਵੀ ਪ੍ਰਕਾਰ ਦਾ ਕੋਈ ਐਬ ਜਿਹੜਾ, ਕੋਈ ਪਾਪ ਜਿਹੜਾ, ਉਹ ਤੇਰੇ ਲਾਗੇ ਨਹੀਂ ਆਵੇਗਾ। ਜਮ ਜੰਦਾਰ ਨਾ ਆਵੇ ਨੇੜੇ। ਬਾਕੀ ਤਾਂ ਕਿਤੇ ਰਿਹਾ, ਜਮ ਦੂਤ ਤੱਕ ਵੀ ਤੇਰੇ ਲਾਗੇ ਨਹੀਂ ਆਣਗੇ, ਜਦੋਂ ਤੂੰ ਉਸ ਮਾਲਕ ਨੂੰ ਨਮਸਕਾਰ ਕਰੇਗਾ, ਉਹਦੇ ਗੁਣ ਗਾਣੇ ਸ਼ੁਰੂ ਕਰ ਦੇਗਾ। ਅੱਜ ਦੇ ਸ਼ਬਦ ਦੀ ਸੰਪੂਰਨਤਾ ਕਰਦਿਆਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਿਰਪਾ ਕਰੇ ਨਾ, ਕਹਿੰਦੇ ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਜਿਹੜੀ ਤ੍ਰਿਸ਼ਨਾ ਆਖਰੀ ਸਵਾਸ ਤੱਕ ਨਹੀਂ ਮੁੱਕਦੀ, ਮਹਾਰਾਜ ਕਹਿਣ ਲੱਗੇ ਤੂੰ ਉਹਦੇ ਗੁਣ ਗਾ ਕੇ ਦੇਖ, ਉਹਨੂੰ ਨਮਸਕਾਰ ਕਰਕੇ ਦੇਖ, ਉਹ ਪਰਮਾਤਮਾ ਤੇਰੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਆਪ ਹੀ ਬੁਝਾ ਦੇਗਾ। ਨਾਨਕ ਉਧਰੇ ਪ੍ਰਭ ਸਰਨਾਈ। ਸੱਚਮੁੱਚ ਉਸ ਪ੍ਰਭੂ ਪਰਮਾਤਮਾ ਦੀ ਸ਼ਰਨ ਵਿੱਚ, ਗੁਰੂ ਦੀ ਸੰਗਤ ਵਿੱਚ ਆ ਕੇ ਮਨੁੱਖ ਦਾ ਉਧਾਰ ਹੁੰਦਾ ਜੇ, ਮਨੁੱਖ ਦਾ ਪਾਰ ਉਤਾਰਾ ਹੁੰਦਾ। ਅੱਜ ਦੇ ਪਾਵਨ ਸ਼ਬਦ ਦੇ ਰਾਹੀਂ ਸਤਿਗੁਰਾਂ ਨੇ ਇਹੀ ਮੈਸੇਜ ਦਿੱਤਾ, ਉਹ ਭਲਿਆ, ਐਵੇਂ ਨਾ ਜਨੇ ਖਨੇ ਨੂੰ ਨਮਸਕਾਰ ਕਰਿਆ ਕਰ, ਐਵੇਂ ਜਨੇ ਖਨੇ ਦੇ ਗੁਣ ਗਾਉਂਦਾ ਰਹਿਣਾ, ਉਸ ਮਾਲਕ ਦੇ ਗੁਣ ਗਾਇਆ ਕਰ, ਜਿਹਦੇ ਗੁਣ ਗਾਣ ਦੇ ਨਾਲ ਤੂੰ ਵੀ ਗੁਣਵਾਨ ਬਣ ਜਾਏਗਾ। ਜਿਸ ਨੇ ਤੂੰ ਗੁਣਵਾਨ ਹੋ ਗਿਆ, ਫਿਰ ਸੱਚਮੁੱਚ ਤੇਰਾ ਉਸ ਪ੍ਰਭੂ ਪਰਮਾਤਮਾ ਨਾਲ ਨਾਤਾ ਜੁੜ ਜਾਏਗਾ, ਤੇਰੀ ਉਹਦੇ ਨਾਲ ਸਾਂਝ ਬਣ ਜਾਏਗੀ, ਤੇਰੇ ਜੀਵਨ ਦੀ ਯਾਤਰਾ ਸਫਲ ਹੀ ਹੋ ਜਾਏਗੀ। ਇਤਨੀਆਂ ਕੁ ਬੇਨਤੀਆਂ ਪ੍ਰਵਾਨ। ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।